Punjabi cook spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵਿੰਟਰ ਸਪੈਸ਼ਲ ਆਲੂ methi ਦੀ ਸਬਜ਼ੀ, ਜੋ ਕਿ ਬਹੁਤ ਹੀ ਸਿੰਪਲ ਸਬਜ਼ੀ ਤਾਂ ਹੈ ਹੀ, ਪਰ ਬਣਦੀ ਬਹੁਤ ਹੀ ਟੇਸਟੀ ਹੈ। ਤੇ ਆਓ ਆਪਾਂ ਹੁਣ ਰੈਸਪੀ ਸਟਾਰਟ ਕਰਦੇ ਹਾਂ। ਰੈਸਪੀ ਲਈ ਮੈਂ ਸਭ ਤੋਂ ਪਹਿਲਾਂ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਾਰੀਕ ਕੱਟ ਲਿਆ ਹੈ ਤੇ ਅਦਰਕ ਤੇ ਲਸਣ ਦਾ ਮੈਂ ਕੁੱਟ ਕੇ ਪੇਸਟ ਲੈ ਲਿਆ ਹੈ ਤੇ ਤਿੰਨ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਮੈਂ ਕੱਟ ਕੇ ਪਾਣੀ ਵਿੱਚ ਪਾ ਲਿਆ ਹੈ ਤੇ methi ਦੇ ਵੀ ਮੈਂ ਪੱਤੇ ਅਲੱਗ ਕਰ ਲਏ ਹਨ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਆਪਾਂ ਇਹਨਾਂ ਨੂੰ ਦੋ ਤਿੰਨ ਪਾਣੀ 'ਚ ਵਾਸ਼ ਕਰਕੇ ਲੈ ਲਿਆ ਹੈ। ਇਹ ਕੁਆਂਟੀਟੀ ਵਿੱਚ ਪੰਜ ਸੌ ਗ੍ਰਾਮ methi ਹੈ। ਤੇ ਆਓ ਪਹਿਲਾਂ ਇਸ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। methi ਦੇ ਛੋਟੇ ਛੋਟੇ ਬੰਚ ਲੈ ਕੇ ਆਪਾਂ ਉਸ ਨੂੰ ਬਰੀਕ ਬਰੀਕ ਕੱਟ ਲੈਣਾ ਹੈ। ਇੰਨੇ 'ਚ ਆਪਣੀ methi ਕਟਿੰਗ ਹੋ ਰਹੀ ਹੈ ਤੇ ਮੈਂ ਤੁਹਾਨੂੰ ਰਿਮਾਈਂਡ ਕਰਾਉਣਾ ਚਾਹਾਂਗੀ, ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਮੇਰੇ ਚੈਨਲ punjabi cookspot ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਲੋ ਜੀ, ਆਪਣੀ methi ਹੁਣ ਬਰੀਕ ਬਰੀਕ ਕੱਟ ਕੇ ਤਿਆਰ ਹੋ ਚੁੱਕੀ ਹੈ। ਮੈਂ ਆਲੂਆਂ ਨੂੰ ਵੀ ਪਾਣੀ ਚੋਂ ਕੱਢ ਕੇ ਰੱਖ ਲਿਆ ਹੈ ਤੇ ਮੈਂ ਇੱਥੇ ਖੜੇ ਮਸਾਲੇ ਵੀ ਲੈ ਲਏ ਹਨ। ਅੱਧਾ ਚਮਚ ਮੈਂ ਜੀਰੇ ਦਾ ਲੈ ਲਿਆ ਹੈ, ਥੋੜ੍ਹੀ ਜਿਹੀ ਹਿੰਗ ਲੈ ਲਈ ਹੈ ਤੇ ਦੋ ਸਾਬਤ ਲਾਲ ਮਿਰਚਾਂ ਨੂੰ ਮੈਂ ਤੋੜ ਕੇ ਲੈ ਲਿਆ ਹੈ ਤੇ ਸਾਬਤ ਧਨੀਏ ਦਾ ਵੀ ਮੈਂ ਲੈ ਲਿਆ ਹੈ। ਤੇ ਮੈਂ ਤੇਲ ਇੱਥੇ ਕੜਾਹੀ ਵਿੱਚ ਰੱਖ ਦਿੱਤਾ ਹੈ ਤੇ ਹੁਣ ਤੇਲ ਵੀ ਸਾਡਾ ਗਰਮ ਹੋ ਚੁੱਕਾ ਹੈ ਤੇ ਆਪਾਂ ਖੜੇ ਮਸਾਲਿਆਂ ਨੂੰ ਐਡ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਹੁਣ ਸਾਡੇ ਖੜੇ ਮਸਾਲੇ ਵੀ ਫਰਾਈ ਹੋ ਚੁੱਕੇ ਹਨ ਤੇ ਇਸ ਤੋਂ ਬਾਅਦ ਆਪਾਂ ਅਦਰਕ ਤੇ ਲਸਣ ਨੂੰ ਪਾ ਦੇਣਾ ਹੈ। ਅਦਰਕ ਤੇ ਲਸਣ ਨੂੰ ਵੀ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਤਾਂ ਕਿ ਇਸ ਦਾ ਕੱਚਾਪਨ ਨਿਕਲ ਜਾਵੇ। ਹੁਣ ਅਦਰਕ ਤੇ ਸਾ ਲਸਣ ਵੀ ਸਾਡੇ ਫਰਾਈ ਹੋ ਚੁੱਕੇ ਹਨ ਤੇ ਆਪਾਂ ਇਸ ਤੋਂ ਬਾਅਦ ਪਿਆਜ਼ਾਂ ਨੂੰ ਐਡ ਕਰ ਦਿੰਦੇ ਹਾਂ। ਪਿਆਜ਼ਾਂ ਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ, ਬਸ ਹਲਕਾ ਜਿਹਾ ਹੀ ਫੇਰ ਦਿਵਾਉਣਾ ਹੈ। ਪਿਆਜ਼ ਬਾਕੀ ਆਲੂਆਂ ਨਾਲ ਵੀ ਗੋਲਡਨ ਬਰਾਊਨ ਹੋ ਜਾਣਗੇ। ਆਪਾਂ ਆਲੂ methi ਸਰ੍ਹੋਂ ਦੇ ਤੇਲ ਵਿੱਚ ਬਣਾ ਰਹੇ ਹਾਂ। ਸਰ੍ਹੋਂ ਦੇ ਤੇਲ ਵਿੱਚ ਆਲੂ methi ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਆਲੂਆਂ ਨੂੰ ਵੀ ਐਡ ਕਰ ਦਿੱਤਾ ਹੈ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਇਸ ਸਟੈਪ ਤੇ ਅਸੀਂ ਹਲਦੀ ਨੂੰ ਵੀ ਐਡ ਕਰ ਲੈਣਾ ਹੈ। ਇੱਥੇ ਮੈਂ ਹੁਣ ਪੌਣਾ ਚਮਚ ਹਲਦੀ ਦਾ ਐਡ ਕਰ ਰਹੀ ਹਾਂ। ਹਲਦੀ ਨੂੰ ਘਿਓ ਵਿੱਚ ਪਕਾਉਣ ਨਾਲ ਉਸਦਾ ਰੰਗ ਬਹੁਤ ਹੀ ਵਧੀਆ ਨਿਕਲ ਕੇ ਆਉਂਦਾ ਹੈ ਤੇ ਇਸ ਦੇ ਨਾਲ ਸਬਜ਼ੀ ਦਾ ਰੰਗ ਵੀ ਬਹੁਤ ਹੀ ਵਧੀਆ ਆਏਗਾ। ਆਪਾਂ ਹੁਣ ਆਲੂਆਂ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਤੇ ਮੈਂ ਇੱਥੇ ਇੱਕ ਚਮਚ ਹੁਣ ਨਮਕ ਦਾ ਵੀ ਐਡ ਕਰ ਦਿੱਤਾ ਹੈ ਤੇ ਆਪਾਂ ਹੁਣ ਆਲੂਆਂ ਨੂੰ ਢੱਕ ਕੇ ਪੰਜ ਮਿੰਟ ਲਈ ਪਕਾਉਣ ਲਈ ਰੱਖ ਦਿੰਦੇ ਹਾਂ। ਹੁਣ ਪੰਜ ਮਿੰਟ ਹੋ ਚੁੱਕੇ ਹਨ ਤੇ ਆਪਾਂ ਆਲੂਆਂ ਨੂੰ ਚੈੱਕ ਕਰ ਲੈਂਦੇ ਹਾਂ। ਹਾਲੇ ਵੀ ਆਪਾਂ ਆਲੂਆਂ ਨੂੰ ਪੰਜ ਮਿੰਟ ਲਈ ਹੋਰ ਪਕਾਵਾਂਗੇ। ਪੰਜ ਮਿੰਟ ਹੁਣ ਹੋ ਚੁੱਕੇ ਹਨ ਤੇ ਆਪਾਂ ਹੁਣ ਆਲੂਆਂ ਨੂੰ ਚੈੱਕ ਕਰ ਦਿੰਦੇ ਹਾਂ। ਦੇਖੋ ਸਾਡੇ ਪਿਆਜ਼ ਕਿਵੇਂ ਭੁੰਨੇ ਭੁੰਨੇ ਤਿਆਰ ਹੋ ਚੁੱਕੇ ਹਨ, ਆਲੂ ਵੀ ਸਾਡੇ ਪੱਕ ਚੁੱਕੇ ਹਨ। ਇਸ ਸਟੇਜ ਤੇ ਹੁਣ ਅਸੀਂ methi ਨੂੰ ਐਡ ਕਰ ਦੇਣਾ ਹੈ। ਅਸੀਂ ਇਸ ਸਟੇਜ ਤੇ ਸਾਰੀ methi ਨੂੰ ਹੁਣ ਐਡ ਕਰ ਦੇਵਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਹਾਈ ਫਲੇਮ ਤੇ ਪਕਾਵਾਂਗੇ। methi ਬਹੁਤ ਹੀ ਗੁਣਕਾਰੀ ਸਬਜ਼ੀ ਹੈ। ਇਸ ਵਿੱਚ ਆਇਰਨ ਤੇ ਵਿਟਾਮਿਨ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਸਾਨੂੰ ਹਫ਼ਤੇ ਵਿੱਚ ਦੋ ਵਾਰ ਇਸ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਹੁਣ ਸਾਡੀ methi ਵੀ ਪੂਰੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਦੇਖੋ ਕਿਵੇਂ ਸਾਡੀ methi ਸ਼ਰਿੰਕ ਹੋ ਚੁੱਕੀ ਹੈ। methi ਬਹੁਤ ਹੀ ਸੌਫਟ ਹੁੰਦੀ ਹੈ, ਇਸ ਲਈ ਇਹ ਜ਼ਿਆਦਾ ਸ਼ਰਿੰਕ ਹੋ ਜਾਂਦੀ ਹੈ। ਹੁਣ ਸਾਡੀ ਆਲੂ methi ਬਿਲਕੁਲ ਭੁੰਨੀ ਭੁੰਨੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ ਜੀ, ਤੁਸੀਂ ਵੇਖ ਹੀ ਸਕਦੇ ਹੋ।
ਆਪਾਂ ਇਹ ਸਾਰਾ ਪ੍ਰੋਸੈਸ ਹਾਈ ਫਲੇਮ ਤੇ ਕਰਨਾ ਹੈ। ਹੁਣ ਸਾਡੀ methi ਨੇ ਘਿਓ ਛੋੜ ਦਿੱਤਾ ਹੈ ਤੇ ਆਪਾਂ ਸਾਰੀ ਆਲੂ methi ਸਾਈਡਾਂ ਤੋਂ ਕਰਕੇ ਜਦੋਂ ਘਿਓ ਵਿੱਚ ਨਿਕਲੇਗਾ ਤਾਂ ਆਪਾਂ ਉਸ ਦੇ ਵਿੱਚ ਬਾਕੀ ਮਸਾਲੇ ਐਡ ਕਰ ਦੇਣੇ ਹਨ। ਇੱਥੇ ਮੈਂ ਇੱਕ ਚਮਚ ਲਾਲ ਮਿਰਚਾਂ ਦਾ ਤੇ ਇੱਕ ਚਮਚ ਪੀਸੇ ਹੋਏ ਧਨੀਏ ਦਾ ਐਡ ਕਰ ਰਹੀ ਹਾਂ। ਮਸਾਲਿਆਂ ਨੂੰ ਘਿਓ ਵਿੱਚ ਪਕਾਉਣ ਨਾਲ ਮਸਾਲਿਆਂ ਦਾ ਫਲੇਵਰ ਬਹੁਤ ਵਧੀਆ ਨਿਕਲ ਕੇ ਆਉਂਦਾ ਹੈ ਤੇ ਸਬਜ਼ੀ ਦੀ ਰੰਗਤ ਵੀ ਬਹੁਤ ਵਧੀਆ ਨਿਕਲ ਕੇ ਆਉਂਦੀ ਹੈ। ਤੁਸੀਂ ਵੇਖ ਹੀ ਸਕਦੇ ਹੋ ਕਿਵੇਂ ਨਿਖਰੀ ਨਿਖਰੀ ਸਾਡੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਆਓ ਹੁਣ ਆਪਾਂ ਸਰਵਿੰਗ ਦੇ ਪ੍ਰੋਸੈਸ ਵਿੱਚ ਚੱਲਦੇ ਹਾਂ। ਆਪਾਂ ਆਲੂ methi ਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਵੀ ਇਸ ਤਰੀਕੇ ਨਾਲ ਆਲੂ methi ਦੀ ਸਬਜ਼ੀ ਜ਼ਰੂਰ ਬਣਾ ਕੇ ਵੇਖੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ ਹੈ। ਇਹ ਸਬਜ਼ੀ ਜਿੰਨੀ ਦੇਖਣ ਵਿੱਚ ਵਧੀਆ ਲੱਗ ਰਹੀ ਹੈ, ਖਾਣ ਵਿੱਚ ਉਸ ਤੋਂ ਵੀ ਜ਼ਿਆਦਾ ਟੇਸਟੀ ਬਣੀ ਹੈ। ਇਸ ਨੂੰ ਆਪਾਂ ਰੋਟੀ, ਪੂਰੀ, paratha ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲੋ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।